Peera Fakira Di Nagri channel ਤੇ ਅੱਜ ਕਾਰੋਬਾਰ ਦੀ ਤਰੱਕੀ ਵਾਸਤੇ, ਕੰਮਕਾਰ ਦੀ ਤਰੱਕੀ ਵਾਸਤੇ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਕਲਮਾ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ। ਇਹ ਕਲਮਾ ਮੰਤਰ ਪਾਠ ਜੋ ਵੀ ਸੱਚੇ ਇਰਾਦੇ ਦੇ ਨਾਲ ਇਹਦਾ ਜਾਪ ਕਰੂਗਾ ਤਾਂ ਉਹਨੂੰ ਕਾਰੋਬਾਰ ਦੀ ਕੋਈ ਕਮੀ ਨਹੀਂ, ਕਾਰੋਬਾਰ ਦੇ ਵਿੱਚ ਬਰਕਤ ਦੀ ਕੋਈ ਕਮੀ ਨਹੀਂ ਰਹੇਗੀ। ਲੇਕਿਨ ਇਹਦੇ ਲਈ ਇਹ ਆ ਕਿ ਸਭ ਤੋਂ ਪਹਿਲਾਂ ਇਹਨੂੰ ਲਗਾਤਾਰ ਇਕਤਾਲੀ ਦਿਨ ਜ਼ਰੂਰੀ ਇਹਦਾ ਜਾਪ ਕਰਨਾ ਪਵੇਗਾ, ਜਿਹਦੇ ਲਈ ਇਸ ਕਲਮੇ ਦੇ ਜਾਪ ਕਰਨੇ ਦੇ ਲਈ ਰੋਜ਼ਾਨਾ ਸੱਤ ਸੌ ਛਿਆਸੀ ਵਾਰੀ ਇਸ ਕਲਮੇ ਦਾ ਰੋਜ਼ਾਨਾ ਜਾਪ ਕਰਨਾ ਹੋਏਗਾ। ਲੇਕਿਨ ਸੱਤ ਸੌ ਛਿਆਸੀ ਵਾਰੀ ਰੋਜ਼ ਇਹਦਾ ਜਾਪ ਲਗਾਤਾਰ ਇਕਤਾਲੀ ਦਿਨ ਕਰਨਾ ਹੈ। ਕਿਸੇ ਵੀ ਦਿਨ ਤੋਂ ਤੁਸੀਂ ਇਹਦਾ ਜਾਪ ਕਰ ਸਕਦੇ ਆ, ਇਹਦੇ ਵਿੱਚ ਦਿਨ ਦੀ ਕੋਈ ਪਾਬੰਦੀ ਨਹੀਂ, ਕਿਸੇ ਵੀ ਦਿਨ ਤੋਂ ਲੈ ਕੇ ਸ਼ੁਰੂ ਕਰ ਸਕਦੇ ਹਾਂ। ਲੇਕਿਨ ਇਹ ਜ਼ਰੂਰੀ ਹੈ ਕਿ ਜਿਵੇਂ ਸਾਫ਼ ਪਾਕ ਰਹਿ ਕੇ ਔਰ ਇਸ਼ਨਾਨ ਕਰਕੇ ਵਸਤਰ ਨਵੇਂ ਪਹਿਨ ਕੇ ਰੋਜ਼ਾਨਾ ਜਾਪ ਕਰਨਾ ਹੈ। ਹੁਣ ਸੱਤ ਸੌ ਛਿਆਸੀ ਵਾਰੀ ਜਾਪ ਜਿਹੜਾ ਕਰਨਾ ਹੈ, ਉਹ ਇਹ ਤਰੀਕਾ ਹੈ ਕਿ ਇੱਕ ਕੌਲੀ ਦੇ ਵਿੱਚ ਸੱਤ ਸੌ ਛਿਆਸੀ ਚਣਿਆਂ ਦੇ ਦਾਣੇ, ਜਿਹਨੂੰ ਛੋਲਿਆਂ ਦੇ ਦਾਣੇ ਵੀ ਕਹਿ ਦਿੰਦੇ ਆ, ਸੱਤ ਸੌ ਛਿਆਸੀ ਕੌਲੀ ਦੇ ਵਿੱਚ ਗਿਣ ਕੇ ਰੱਖ ਲੈਣੇ ਆ ਜਾਪ ਕਰਨੇ ਤੋਂ ਪਹਿਲਾਂ। ਜਿਸ ਵੇਲੇ ਤੁਸੀਂ ਜਾਪ ਕਰਨਾ, ਇਸੇ ਤਰ੍ਹਾਂ ਉਹ ਜਿਸ ਕੌਲੀ ਦੇ ਵਿੱਚ ਚਣੇ ਸੱਤ ਸੌ ਛਿਆਸੀ ਗਿਣ ਕੇ ਰੱਖੇ ਹੋਆ, ਇੱਕ ਕੌਲੀ ਖਾਲੀ ਕੋਲ ਰੱਖ ਲੈਣੀ ਆ। ਇੱਕ ਦਾਣਾ ਚੱਕ ਕੇ ਇੱਕ ਵਾਰੀ ਪੜ੍ਹ ਕੇ ਖਾਲੀ ਕੌਲੀ ਦੇ ਵਿੱਚ ਰੱਖੀ ਜਾਣੀ। ਇਸੇ ਤਰ੍ਹਾਂ ਤੁਸੀਂ ਪਹਿਲਾਂ ਹੀ ਦਾਣੇ ਸੱਤ ਸੌ ਛਿਆਸੀ ਗਿਣੇ ਹੋਏ ਨੇ, ਰੋਜ਼ਾਨਾ ਇਸ ਤਰ੍ਹਾਂ ਹੀ ਜਾਪ ਕਰਨਾ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਤੁਹਾਡਾ ਜਾਪ ਹੁੰਦਾ ਜਾਏਗਾ, ਇਕਤਾਲੀ ਦਿਨ ਤੋਂ ਬਾਅਦ ਤੁਹਾਡੇ ਤੇ ਬਹੁਤ ਵੱਡੀ ਅੱਲਾਹ ਪਾਕ ਦੀ ਕਿਰਪਾ ਹੋਵੇਗੀ। ਲੇਕਿਨ ਇਹ ਨਹੀਂ ਫਿਰ ਤੁਸੀਂ ਕਿ ਇਹਨੂੰ ਇਕਤਾਲੀ ਦਿਨ ਤੋਂ ਬਾਅਦ ਛੱਡ ਦਿਓ, ਨਹੀਂ, ਫੇਰ ਵੀ ਕਿਤੇ ਨਾਗਾ ਪੈ ਗਿਆ ਤਾਂ ਪੈ ਗਿਆ, ਨਹੀਂ ਤਾਂ ਇਹਨੂੰ ਲਗਾਤਾਰ ਜਿਵੇਂ ਜਿਵੇਂ ਕਰੀ ਜਾਓਗੇ, ਜਿੰਨਾ ਇਹਦਾ ਜਾਪ ਕਰਦੇ ਰਹੋਗੇ, ਉਨਾ ਹੀ ਤੁਹਾਨੂੰ ਵੱਧ ਤੋਂ ਵੱਧ ਫਾਇਦਾ ਹੋਵੇਗਾ, ਵੱਧ ਤੋਂ ਵੱਧ ਲਾਭ ਹੋਵੇਗਾ। ਔਰ ਕਿਸੇ ਵੀ ਕੰਮ ਵੱਲ ਨੂੰ ਤੱਕੋਗੇ, ਕੋਈ ਵੀ ਕੰਮ ਕਰਨੇ ਦੀ ਸੋਚੋਗੇ, ਕਿਸੇ ਵੀ ਕਾਰੋਬਾਰ ਦੇ ਵਿੱਚ ਤੁਹਾਨੂੰ ਹਾਰ ਨਹੀਂ ਹੋਵੇਗੀ। ਹਰ ਕੰਮ ਦੇ ਵਿੱਚ, ਹਰ ਕਾਰੋਬਾਰ ਦੇ ਵਿੱਚ ਤੁਹਾਨੂੰ ਤਰੱਕੀ ਮਿਲੇਗੀ। ਤੁਹਾਡੀ ਮਿਹਨਤ ਦਾ ਮੁੱਲ ਤੁਹਾਨੂੰ ਮਿਲੇਗਾ। ਤੁਸੀਂ ਇਹ ਨਹੀਂ ਕਿ ਆਪਣੀ ਕਮਾਈ ਦੇ ਵਿੱਚੋਂ ਵੰਡਦੇ ਵੰਡਦੇ ਥੱਕ ਜਾਓਗੇ, ਪਰ ਤੁਹਾਨੂੰ ਮਾਲਕ ਦਿੰਦਾ ਕਦੀ ਨਹੀਂ ਥੱਕੇਗਾ। ਬੇਅੰਤ ਤੁਹਾਡੇ ਕੋਲ ਧਨ ਆਵੇਗਾ, ਬੜੀ ਕਿਰਪਾ ਹੋਵੇਗੀ ਮਾਲਕ ਦੀ। ਪਰ ਜੇ ਇਸ ਜਾਪ ਨੂੰ ਤੁਸੀਂ ਨੇਕ ਨੀਤੀ ਦੇ ਨਾਲ ਕਰ ਲਿਆ, ਨੇਕ ਨੀਤੀ ਦੇ ਨਾਲ ਇਹ ਤੇ ਮਿਹਨਤ ਕਰ ਲਈ, ਤਾਂ ਅੱਲਾਹ ਪਾਕ ਤੁਹਾਡੇ ਤੇ ਬਹੁਤ ਵੱਡੀ ਰਹਿਮਤ ਕਰੇਗਾ। ਸੋ ਦੋਸਤੋ, ਹੁਣ ਆਪਾਂ ਉਸ ਕਲਮੇ ਵੱਲ ਚੱਲਦੇ ਹਾਂ, ਜਿਸ ਕਲਮੇ ਨੂੰ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਸੁਣਨਾ ਹੈ, ਯਾਦ ਕਰਨਾ ਹੈ। ਉਸ ਤੋਂ ਬਾਅਦ, ਯਾਦ ਕਰਨੇ ਤੋਂ ਬਾਅਦ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਸੋ ਦੋਸਤੋ, ਉਹ ਕਲਮਾ ਇਸ ਤਰ੍ਹਾਂ ਹੈ: ਬਿਸਮਿੱਲਾਹਿਰ ਰਹਿਮਾਨ ਰਹੀਮ, ਅਲ ਮੋਤੀ ਹੁਵ ਅੱਲਾਹ। ਇਹ ਕਲਮਾ ਮੰਤਰ ਪਾਠ ਹੈ। ਇਸ ਨੂੰ ਮੈਂ ਇੱਕ ਦਫਾ ਦੁਬਾਰਾ ਵੀ ਰਿਪੀਟ ਕਰ ਦਿੰਨਾ। ਬਿਸਮਿੱਲਾਹਿਰ ਰਹਿਮਾਨ ਰਹੀਮ, ਅਲ ਮੋਤੀ ਹੁਵ ਅੱਲਾਹ। ਇਹ ਕਲਮਾ ਹੈ ਜਿਸ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰਕੇ ਜਿਹਦਾ ਲਗਾਤਾਰ ਇਕਤਾਲੀ ਦਿਨ ਜਾਪ ਕਰਨਾ ਹੈ। ਇਕਤਾਲੀ ਦਿਨ ਜਾਪ ਕਰਦਿਆਂ ਕਰਦਿਆਂ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਵੇਗਾ ਕਿ ਅਸੀਂ ਕੁਛ ਨਾ ਕੁਛ ਕਰ ਰਹੇ ਹਾਂ ਜਾਂ ਅਸੀਂ ਕੁਛ ਕੀਤਾ ਹੈ। ਸੋ ਦੋਸਤੋ, ਜਿਹੜੇ ਵੀ ਇਸ ਚੈਨਲ ਤੇ ਮੇਰੇ ਸਤਿਕਾਰਯੋਗ ਵੀਰ ਨਵੇਂ ਨੇ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਮੰਤਰ ਕਲਮੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।